ਪੰਜਾਬ ਦਾ ਐਡਵੋਕੇਟ ਜਨਰਲ ਤੀਜੀ ਵਾਰ ਬਦਲ ਚੁੱਕਿਆ, ਯਾਨੀ ਕਿ ਤਿੰਨ ਸਾਲਾਂ ਦੇ ਵਿੱਚ ਤੀਜੀ ਵਾਰ ਬਦਲ ਚੁੱਕਿਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਤੀਜੇ ਐਡਵੋਕੇਟ ਜਨਰਲ ਨੇ ਮਨਿੰਦਰਜੀਤ ਸਿੰਘ ਬੇਦੀ, ਜਿਨ੍ਹਾਂ ਨੂੰ ਪੰਜਾਬ ਦਾ ਐਡਵੋਕੇਟ ਜਨਰਲ ਨਿਯੁਕਤ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹਨਾਂ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਐਡੀਸ਼ਨਲ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਸੀ, ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਜੋ ਜਾਣਕਾਰੀ ਉਸ ਅਸਤੀਫੇ ਦੇ ਵਿੱਚ ਸਾਹਮਣੇ ਆਈ ਹੈ ਜਾਂ ਜੋ ਇਸ ਤੱਥ ਦੇ ਨਾਲ ਸਾਹਮਣੇ ਆਈ ਹੈ, ਉਸ ਮੁਤਾਬਿਕ ਗੁਰਮਿੰਦਰ ਸਿੰਘ ਗੈਰੀ ਚਾਹੁੰਦੇ ਨੇ ਕਿ ਉਹ ਪ੍ਰਾਈਵੇਟ ਪ੍ਰੈਕਟਿਸ ਦੁਬਾਰਾ ਸ਼ੁਰੂ ਕਰ ਦੇਣ। ਇਸ ਵਾਸਤੇ ਜਾਣਕਾਰੀ ਮੁਤਾਬਕ ਇਹ ਅਸਤੀਫਾ ਜਿਹੜਾ ਉਹ ਦਿੱਤਾ ਗਿਆ। ਪਰ ਇਲਜ਼ਾਮ ਬਹੁਤ ਤਰ੍ਹਾਂ ਦੇ ਲੱਗਦੇ ਪਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ, ਪੰਜਾਬ ਸਰਕਾਰ ਉੱਤੇ। ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਲਗਾਤਾਰ ਇਲਜ਼ਾਮ ਤੇ ਇਲਜ਼ਾਮ ਲਾਉਂਦੀਆਂ ਨਜ਼ਰ ਆ ਰਹੀਆਂ ਔਰ ਨਵੇਂ ਏਜੀ ਦੀ ਨਿਯੁਕਤੀ ਨੂੰ ਲੈ ਕੇ ਵੀ ਸਵਾਲ ਖੜੇ ਹੋਣ ਲੱਗ ਗਏ ਨੇ। ਸਵਾਲਾਂ ਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਨੇ ਖਾਸ ਸਵਾਲ ਖੜੇ ਕੀਤੇ ਨੇ ਔਰ ਬੜੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕੁਝ ਗੱਲਾਂ ਬਿਕਰਮ ਸਿੰਘ ਮਜੀਠੀਆ ਨੇ ਕਹੀਆਂ ਨੇ। ਉਹਨਾਂ ਉੱਤੇ ਵੀ ਨਿਗਾਹ ਮਾਰਦੇ ਹਾਂ। ਨਵੇਂ ਏਜੀ ਕੌਣ ਨੇ, ਉਹਦੇ ਬਾਰੇ ਵੀ ਤੁਹਾਨੂੰ ਇੱਕ ਬਰੀਫ ਡਿਸਕ੍ਰਿਪਸ਼ਨ ਦੇ ਦਿੰਦੇ ਹਾਂ। ਲੰਘੇ ਕੱਲ੍ਹ ਤੋਂ ਇਹ ਖਬਰ ਅੱਗ ਵਾਂਗ ਫੈਲਦੀ ਪਈ ਹੈ ਕਿ ਪੰਜਾਬ ਦੇ ਐਡੀਸ਼ਨਲ ਐਡਵੋਕੇਟ ਜਨਰਲ ਬਦਲ ਦਿੱਤੇ ਗਏ ਨੇ। ਮਨਿੰਦਰ ਸਿੰਘ ਬੇਦੀ ਜਾਂ ਕਹਿ ਦਈਏ ਮਨਿੰਦਰਜੀਤ ਸਿੰਘ ਬੇਦੀ ਨੂੰ ਨਵਾਂ ਐਡਵੋਕੇਟ ਜਨਰਲ ਨਿਯੁਕਤ ਕਰ ਦਿੱਤਾ ਗਿਆ ਹੈ। ਐਡੀਸ਼ਨਲ ਐਡਵੋਕੇਟ ਜਨਰਲ ਵਜੋਂ ਸੇਵਾਵਾਂ ਨਿਭਾਉਣ ਲੱਗੇ ਨੇ। ਦੱਸ ਦਈਏ ਕਿ ਗੁਰਮਿੰਦਰ ਸਿੰਘ ਗੈਰੀ ਨੇ ਅਸਤੀਫਾ ਦੇ ਦਿੱਤਾ, ਪ੍ਰਾਈਵੇਟ ਪ੍ਰੈਕਟਿਸ ਕਰਨ ਦਾ ਕਾਰਨ ਦੱਸਿਆ ਸੀਗਾ। ਨਵੇਂ ਏਜੀ ਮਨਿੰਦਰਜੀਤ ਸਿੰਘ ਬੇਦੀ ਰਾਮਪੁਰਾ ਫੂਲ ਦੇ ਮਰਹੂਮ ਐਡਵੋਕੇਟ ਇੰਦਰਜੀਤ ਸਿੰਘ ਬੇਦੀ ਦੇ ਪੁੱਤਰ ਹਨ ਅਤੇ ਉਹਨਾਂ ਦੇ ਦਾਦਾ ਵੀ ਮੰਨੇ ਪਰਮੰਨੇ ਵਕੀਲ ਰਹਿ ਚੁੱਕੇ ਨੇ। ਉਹਨਾਂ ਨੇ ਦੋ ਹਜ਼ਾਰ ਚਾਰ ਤੋਂ ਪੰਜ ਵਿੱਚ ਵਕਾਲਤ ਰਾਮਪੁਰਾ ਫੂਲ ਤੋਂ ਸ਼ੁਰੂ ਕੀਤੀ ਸੀ। ਹੁਣ ਉਹ ਪੰਜਾਬ ਦੇ ਐਡਵੋਕੇਟ ਜਨਰਲ ਬਣ ਚੁੱਕੇ ਨੇ। ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਤੋਂ ਸੋਲਾਂ ਤੋਂ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਸੀ। ਇਹਦੇ ਦਰਮਿਆਨ ਇਹ ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ ਕਿ ਇਹ ਪਰਿਵਾਰ ਸਮੇਤ ਕੈਨੇਡਾ ਪੀਆਰ ਹੁੰਦਿਆਂ ਹੋਇਆਂ ਚਲੇ ਗਏ ਸੀ। ਉਹਨਾਂ ਇੱਕ ਸਾਲ ਮਗਰੋਂ ਵਤਨ ਵਾਪਸੀ ਕਰ ਲਈ ਹੈ। ਉਹ ਆਮ ਆਦਮੀ ਪਾਰਟੀ ਨਾਲ ਜੁੜ ਗਏ ਸੀ ਤੇ ਪਾਰਟੀ ਸੁਪਰੀਮੋ ਅਰਵਿੰਦ Kejeriwal ਦੇ ਕਰੀਬੀ ਮੰਨੇ ਜਾਂਦੇ ਨੇ। ਬਸ ਇੱਥੇ ਆ ਕੇ ਸਵਾਲ ਖੜਾ ਕਰ ਦਿੱਤਾ ਗਿਆ ਜਾਂ ਕਹਿ ਦਈਏ ਕਿ ਵਿਰੋਧੀ ਪਾਰਟੀਆਂ ਨੇ ਸਵਾਲ ਵਿੱਢਣੇ ਸ਼ੁਰੂ ਕਰ ਦਿੱਤੇ। ਇਸ ਨਿਊਜ਼ ਆਰਟੀਕਲ ਦੇ ਵਿੱਚ ਜਾਂ ਬਾਕੀ ਨਿਊਜ਼ ਆਰਟੀਕਲਸ ਦੇ ਵਿੱਚ ਇਹ ਜ਼ਰੂਰ ਕਿਹਾ ਗਿਆ ਕਿ ਮਨਿੰਦਰਜੀਤ ਸਿੰਘ ਬੇਦੀ ਜਿਹੜੇ ਨੇ ਉਹ ਅਰਵਿੰਦ Kejeriwal ਦੇ ਕੁਝ ਨਜ਼ਦੀਕੀ ਨੇ ਔਰ ਇਸੇ ਚੀਜ਼ ਨੂੰ ਬੁਨਿਆਦ ਬਣਾ ਕੇ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਜਿਹੜੀਆਂ ਨੇ, ਵਿਰੋਧੀ ਪਾਰਟੀਆਂ ਨੇ, ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਨੇ ਉਹ ਨਿਸ਼ਾਨੇ ਵੱਢਦੇ ਨਜ਼ਰ ਆ ਰਹੇ ਆ ਔਰ ਇਹ ਇਲਜ਼ਾਮ ਲੱਗ ਰਿਹਾ ਕਿ ਪੰਜਾਬ ਦੀ ਵਜ਼ਾਰਤ ਵਿੱਚ, ਪੰਜਾਬ ਦੇ ਪ੍ਰਸ਼ਾਸਨ ਦੇ ਵਿੱਚ ਦਿੱਲੀ ਦੀ ਐਂਟਰੀ ਸਿੱਧੀ ਹੋ ਰਹੀ ਹੈ। ਇਸ ਤੋਂ ਪਹਿਲਾਂ ਬਹੁਤ ਸਾਰੇ ਨਾਮ ਸਾਹਮਣੇ ਆਉਂਦੇ ਰਹੇ ਨੇ। ਇਸ ਤੋਂ ਪਹਿਲਾਂ ਕਈ ਨਿਊਜ਼ ਚੈਨਲਸ ਦੇ ਉੱਤੇ ਇਹ ਵੀ ਚਰਚਾਵਾਂ ਚੱਲੀਆਂ ਕਿ ਅਰਵਿੰਦ Kejeriwal ਚੰਡੀਗੜ੍ਹ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਕੋਈ ਕੋਠੀ ਤਲਾਸ਼ ਕਰ ਰਹੇ ਨੇ ਔਰ ਉਸ ਤੋਂ ਬਾਅਦ ਹੁਣ ਨਵੇਂ ਏਜੀ ਦੀ ਨਿਯੁਕਤੀ ਸਵਾਲ ਪੈਦਾ ਕਰਦੀ ਪਈ ਹੈ। ਖਾਸ ਤੌਰ ਦੇ ਉੱਤੇ ਇਹ ਤੱਥ ਨਿਊਜ਼ ਆਰਟੀਕਲਸ ਦੇ ਵਿੱਚ ਸਾਹਮਣੇ ਆਉਣਾ ਕਿ ਨਵੇਂ ਏਜੀ ਮਨਿੰਦਰਜੀਤ ਸਿੰਘ ਬੇਦੀ ਅਰਵਿੰਦ Kejeriwal ਦੇ ਕਰੀਬੀ ਦੱਸੇ ਜਾਂਦੇ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਜਿਹੜਾ ਉਹ ਖੜਾ ਕਰ ਦਿੰਦਾ ਕਿ ਕੀ ਅਰਵਿੰਦ Kejeriwal ਦੇ ਕਰੀਬੀਆਂ ਨੂੰ ਹੁਣ ਪੰਜਾਬ ਦੇ ਪ੍ਰਸ਼ਾਸਨ ਦੇ ਵਿੱਚ ਲਿਆਂਦਾ ਜਾ ਰਿਹਾ। ਇਸ ਤੋਂ ਪਹਿਲਾਂ ਵੀ ਜਿਵੇਂ ਦੱਸਿਆ ਕਿ ਬਹੁਤ ਸਾਰੇ ਨਾਮ ਸਾਹਮਣੇ ਆਏ ਸੀ ਔਰ ਹੁਣ ਦੁਬਾਰਾ ਇੱਕ ਨਵੀਂ ਚਰਚਾ ਛਿੜ ਗਈ ਹੈ। ਉਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜ਼ਰੂਰ ਇੱਕ ਬਿਆਨ ਦਿੰਦੇ ਨਜ਼ਰ ਆਏ ਨੇ। ਬਿਕਰਮ ਸਿੰਘ ਮਜੀਠੀਆ ਦੇ ਕਹਿਣ ਮੁਤਾਬਕ ਜਾਂ ਉਹਨਾਂ ਦੀ ਫੇਸਬੁੱਕ ਪੋਸਟ ਮੁਤਾਬਕ ਆਮ ਆਦਮੀ ਪਾਰਟੀ ਸਰਕਾਰ ਚੰਨੀ ਦੇ ਨਕਸ਼ੇ ਕਦਮਾਂ ਦੇ ਉੱਤੇ ਹੈ। ਪਹਿਲਾ ਏਜੀ ਅਨਮੋਲ ਰਤਨ, ਦੂਜਾ ਏਜੀ ਵਿਨੋਦ ਘਈ, ਤੀਜਾ ਏਜੀ ਗੁਰਮਿੰਦਰ ਗੈਰੀ ਦਾ ਅਸਤੀਫਾ ਮੇਰੇ ਸੂਤਰਾਂ ਮੁਤਾਬਕ, ਯਾਨੀ ਕਿ ਇਹ ਲੰਘੇ ਕੱਲ ਬਿਕਰਮ ਸਿੰਘ ਮਜੀਠੀਆ ਨੇ ਜਾਣਕਾਰੀ ਸਾਂਝੀ ਕੀਤੀ ਸੀ। ਉਸ ਤੋਂ ਬਾਅਦ ਫੈਸਲਾ ਮੈਰਿਟ ਤੇ ਨਹੀਂ, ਪੋਲੀਟੀਕਲ ਆਧਾਰ ਤੇ। ਅੱਗੇ ਇੱਕ ਸ਼ੇਰ ਦੀ ਲਾਈਨ ਲਿਖਦੇ ਨੇ, ਕੁਝ ਤੋਂ ਮਜਬੂਰੀਆਂ ਰਹੀ ਹੋਂਗੀ, ਯੂੰ ਹੀ ਕੋਈ ਬੇਵਫਾ ਨਹੀਂ ਹੋਤਾ। ਹੁਣ ਇਹਦੇ ਕੁਝ ਕਾਰਨ ਜ਼ਰੂਰ ਦੱਸੇ ਜਾ ਰਹੇ ਆ। ਬਿਕਰਮ ਸਿੰਘ ਮਜੀਠੀਆ ਨੇ ਜਿਸ ਲਹਿਜੇ ਦੇ ਵਿੱਚ ਇਹ ਗੱਲਾਂ ਲਿਖੀਆਂ, ਜਿਵੇਂ ਸ਼ੁਰੂ ਤੋਂ ਸ਼ੁਰੂ ਕੀਤਾ ਅਨਮੋਲ ਰਤਨ ਜਿਹੜੇ ਐਡਵੋਕੇਟ ਜਨਰਲ ਸੀਗੇ, ਉਸ ਤੋਂ ਬਾਅਦ ਵਿਨੋਦ ਘਈ ਦਾ ਆਉਣਾ, ਉਹਨਾਂ ਤੋਂ ਬਾਅਦ ਗੁਰਮਿੰਦਰ ਗੈਰੀ ਦਾ ਆਉਣਾ ਤੇ ਹੁਣ ਮਨਿੰਦਰਜੀਤ ਬੇਦੀ ਦਾ ਆਉਣਾ, ਇਹ ਆਪਣੇ ਆਪ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਸਵਾਲ ਖੜਾ ਕਰਦੇ ਪਏ ਨੇ। ਔਰ ਦੂਜੇ ਪਾਸੇ ਇਹ ਕਹਿ ਦੇਣਾ ਕਿ ਇਹ ਮੈਰਿਟ ਦੇ ਆਧਾਰ ਦੇ ਉੱਤੇ ਨਹੀਂ ਸਗੋਂ ਪੋਲੀਟੀਕਲ ਆਧਾਰ ਦੇ ਉੱਤੇ ਤਬਦੀਲੀ ਹੋਈ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰ ਰਿਹਾ। ਗੁਰਮਿੰਦਰ ਸਿੰਘ ਗੈਰੀ ਦੇ ਉੱਤੇ ਵੀ ਕੁਝ ਗੱਲਾਂ ਕੁਝ ਆਰਟੀਕਲਸ ਦੇ ਮੁਤਾਬਿਕ ਸਾਹਮਣੇ ਆਈਆਂ, ਉਹਨਾਂ ਨੂੰ ਲੈ ਕੇ ਵੀ ਚਰਚਾ ਹੈ। ਔਰ ਦੂਜੇ ਪਾਸੇ ਕੁਝ ਨਿਊਜ਼ ਰਿਪੋਰਟਸ ਦੇ ਵਿੱਚ ਇਹ ਤੱਥ ਸਾਹਮਣੇ ਆਉਣਾ ਕਿ ਮਨਿੰਦਰਜੀਤ ਸਿੰਘ ਬੇਦੀ ਜਿਹੜੇ ਨੇ ਉਹ ਅਰਵਿੰਦ Kejeriwal ਦੇ ਕਰੀਬੀ ਦੱਸੇ ਜਾ ਰਹੇ ਨੇ। ਖੈਰ, ਇਸ ਤੋਂ ਬਾਅਦ ਐਦਾਂ ਦੇ ਬਿਆਨ ਆਉਣੇ, ਸਿਆਸੀ ਬਿਆਨ ਆਉਣੇ ਲਾਜ਼ਮੀ ਸੀ। ਅਸਲੀਅਤ ਕੀ ਹੈ ਉਹ ਹੋ ਸਕਦਾ ਹੈ ਆਉਂਦੇ ਦਿਨਾਂ ਦੇ ਵਿੱਚ ਵੀ ਕਲੀਅਰ ਹੋ ਜਾਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।